ਕੋਲੇ ਜਿਹੜਾ ਇਹ ਬੀਜ ਹੈਗਾ ਹਨਾ, ਵੀ ਇਹ ਕੀ ਰੇਟ ਆਪਾਂ ਸੇਲ ਕਰਦੇ ਆ ਜੀ?
ਇਹਦਾ ਹੀ ਆਪਾਂ 250 ਰੁਪਏ ਕਿਲੋ ਦਾ ਰੇਟ ਰੱਖਿਆ ਜੀ।
250 ਰੁਪਏ ਕਿਲੋ।
ਹਾਂਜੀ, ਫੰਗੀਸਾਈਡ ਦਾ ਟ੍ਰੀਟਮੈਂਟ ਆਪਾਂ ਇਹਨਾਂ ਨੂੰ ਕਰਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ, ਆਪਾਂ ਇਹਨਾਂ 'ਚ ਦੋ ਕੁਆਲਿਟੀਆਂ ਦਾ ਬੀਜ ਤਿਆਰ ਕਰਕੇ ਦਵਾਂਗੇ ਅਗਲੇ ਨੂੰ।
ਠੀਕ ਹੈ, ਉਹ ਕਿਵੇਂ?
ਇੱਕ ਗੱਠੀ 'ਚ ਦਵਾਂਗੇ।
ਠੀਕ ਹੈ।
ਠੀਕ ਹੈ ਜੀ। ਇੱਕ ਆਪਾਂ ਪ੍ਰੋਪਰ ਛਾਂਟੀ ਕਰਕੇ ਜਿਹੜੀਆਂ ਮੋਟੀਆਂ-ਮੋਟੀਆਂ ਗੱਠੀਆਂ ਨੇ, ਆਪਾਂ ਸਿਰਫ ਉਹੀ ਵੀ ਅਗਲੇ ਨੂੰ ਸਪਲਾਈ ਕਰਾਂਗੇ, ਕਿਉਂਕਿ ਜਿਹੜੀ ਚੀਜ਼ ਦੀ ਜੜ ਮਜ਼ਬੂਤ ਹੋਊਗੀ, ਉਹਦੀ ਚੀਜ਼ ਦਾ ਮਤਲਬ ਕਿ ਬੇਸ ਸਟਰੋਂਗ ਹੋਊਗਾ ਬਿਲਡਿੰਗ।
ਆ ਵੀ ਤੁਸੀਂ ਦੇਖੋ ਬਾਈ, ਇਹਨੇ ਬਾਹਰ ਵਿਦੇਸ਼ ਜਾਣ ਦੀ ਚੱਸ ਨਹੀਂ ਕੀਤੀ ਹੈਗੀ ਵੀ ਮੈਂ ਵਿਦੇਸ਼ ਦੀ ਧਰਤੀ ਤੇ ਜਾਵਾਂ। ਇਹਨੇ ਸੋਚਿਆ ਵੀ ਮੈਂ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਵੀ ਆਪਦੀ ਧਰਤੀ ਤੇ ਕੰਮ ਕਰਾਂ, ਆਪਦੇ ਲੋਕਾਂ ਲਈ ਕੰਮ ਕਰਾਂ। ਸੋ ਬਾਈ ਮੈਂ ਕਹਿੰਦਾ ਵੀ ਤੁਸੀਂ ਲਸਣ ਦੀ ਖੇਤੀ ਦੇ ਵਿੱਚ ਆਓ, ਥੋੜਾ ਥੋੜਾ ਲਾਉਣਾ ਤੁਸੀਂ ਸਟਾਰਟ ਕਰੋ ਤੇ ਬਹੁਤ ਵਧੀਆ ਇਹਦੇ ਵਿੱਚ ਉਹ ਹੈਗਾ। ਬਾਕੀ ਅੱਗੇ ਆਉਣ ਵਾਲੀ ਖੇਤੀ ਵੀ ਇਹੀ ਆਊਗੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਕਿਸਾਨ ਭਰਾਵੋ, ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਵੀਡੀਓ ਦੇ ਵਿੱਚ। ਬਾਈ ਅੱਜ ਸਾਡੇ ਨਾਲ ਵੀਰ ਹੈਗਾ ਜੋਤ, ਤੇ ਜਿਹੜੇ ਕਿ ਲਸਣ ਦੀ ਖੇਤੀ ਕਰਦੇ ਆ। ਆਪਾਂ ਪਿਛਲੀ ਵਾਰ ਇਹਨਾਂ ਦੇ ਡੈਡੀ ਦੀ ਵੀਡੀਓ ਪਾਈ ਤੀ, ਬਲਵਿੰਦਰ ਸਿੰਘ ਬਾਈ, ਜਿਹੜਾ ਪਿੰਡ ਆਤਰ ਸਿੰਘ ਵਾਲੇ ਤੋਂ ਸੀਗਾ। ਪਰ ਤੁਹਾਨੂੰ ਪਤਾ ਬਾਈ ਦਾ ਐਕਸੀਡੈਂਟ ਹੋ ਗਿਆ ਸੀਗਾ ਕੁਝ ਸਮਾਂ ਪਹਿਲਾਂ, ਤੇ ਉਹਦੇ ਕਾਰਨ ਉਹ ਸਾਡੇ ਵਿੱਚੋਂ ਚਲੇ ਗਏ, ਵਿਛੋੜਾ ਦੇ ਗਏ ਹਨਾ। ਜਦੋਂ ਉਦੋਂ ਆਪਾਂ ਬਾਈ ਹੋਰਾਂ ਦੀ ਵੀਡੀਓ ਪਾਈ ਤੀ ਤਾਂ ਸਾਥੋਂ ਬਹੁਤ ਭਰਾ ਕਹਿੰਦੇ ਸੀਗੇ ਵੀ ਬਾਈ ਸਾਨੂੰ ਤੁਸੀਂ ਲਸਣ ਦਾ ਬੀਜ ਦਿਓ, ਵੀ ਜਿਹੜੇ ਲਸਣ ਦੀ ਤੁਸੀਂ ਖੇਤੀ ਕਰਦੇ ਹੋਗੇ ਹਨਾ। ਤਾਂ ਬਈ ਆ ਇਹਨਾਂ ਕੋਲੇ ਵਾਈਟ ਲਸਣ ਆ, ਜਿਹਨੂੰ ਆਪਾਂ ਚਿੱਟਾ ਲਸਣ ਕਹਿ ਦਿੰਦੇ ਆਂਗੇ। ਇਹ ਲਸਣ ਹੁਣ ਇਹਨਾਂ ਦਾ ਬੇਟਾ ਕਹਿੰਦਾ ਜੀ ਆਪਾਂ ਸੇਲ ਕਰਾਂਗੇ। ਉਹਦਾ ਇੱਕ ਕਾਰਨ ਕੀ ਆ ਵੀ ਜਿਵੇਂ ਬਾਈ ਬਲਵਿੰਦਰ ਸਿੰਘ ਔਲਖ ਜੀ, ਉਹਨਾਂ ਦੀਆਂ ਯਾਦਾਂ ਲੋਕਾਂ ਨਾਲ ਜੁੜੀਆਂ ਵੀਆਂ ਨੇ ਹਨਾ, ਉਹਨਾਂ ਦੇ ਰਾਹ ਨੂੰ ਵੀ ਅੱਗੇ ਵਧਾਉਣਾ ਗਾ। ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿਹੜਾ ਚੰਗਾ ਜਵਾਕ ਹੁੰਦਾ ਨਾ, ਉਹ ਆਪਦੇ ਬਾਪ ਦਾਦੇ ਦੇ ਨਾਂ ਨੂੰ ਜਿਉਂਦਾ ਰੱਖਦਾ ਹੁੰਦਾ ਗਾ। ਤਾਂ ਹੁਣ ਇਹਦੇ ਕੋਲੇ ਵੀ ਇੱਕ ਇਹੀ ਉਹ ਹੈਗਾ ਵੀ ਜਦੋਂ ਲੋਕਾਂ ਦੇ ਫੋਨ ਆਉਂਦੇ ਆਗੇ, ਇਹਦੇ ਡੈਡੀ ਵਾਲਾ ਨੰਬਰ ਇਹਦੇ ਕੋਲੇ ਚੱਲਦਾ ਹੈਗਾ। ਤਾਂ ਇਹਨਾਂ ਨੂੰ ਮੈਂ ਤੁਹਾਨੂੰ ਪਹਿਲਾਂ ਜਾਣਕਾਰੀ ਦੇਣੀ ਚਾਹੁੰਦਾ ਗਾ, ਕਿਉਂ ਬੱਚਾ ਥੋੜਾ ਜਿਹਾ ਨਵਾਂ ਗਾ, ਹਜੇ ਬੋਲਣ ਦੇ ਵਿੱਚ ਕਈ ਵਾਰ ਨਹੀਂ ਉਹਨਾਂ ਕੌਨਫੀਡੈਂਸ ਹੁੰਦਾ। ਇਹਨਾਂ ਨੂੰ ਪੀੜ੍ਹੀਆਂ ਤੋਂ ਇਹ ਕੰਮ ਕਰਦਿਆਂ ਨੂੰ ਹੋ ਗਿਆ। ਜਿਵੇਂ ਆਪਾਂ ਪਹਿਲਾਂ ਆਪਦੇ ਪਰਿਵਾਰ ਵਾਸਤੇ ਲਸਣ ਲਾਉਣੇ ਹੁੰਦੇ ਆਗੇ, ਤਾਂ ਇਹਨਾਂ ਦਾ ਇਹ ਆਪਦਾ ਪਰਿਵਾਰਕ ਕਹਿ ਦਈਏ ਵੀ ਘਰੇਲੂ ਬੀਜ ਹੈਗਾ, ਆਪਦੇ ਘਰੇ ਜਿਹੜਾ ਇਹ ਰੱਖਦੇ ਹੁੰਦੇ ਹੈਗੇ। ਪਹਿਲਾਂ ਇਹ ਲਾਉਂਦੇ ਹੁੰਦੇ ਸੀ ਜਿਵੇਂ ਬਿਸਵਾ ਦੋ ਬਿਸਵੇ ਘਰ ਵਾਸਤੇ ਲਾ ਲਿਆ, ਉਵੇਂ ਉਹ ਕਰ ਲਿਆ, ਤੇ ਉਸ ਤੋਂ ਬਾਅਦ ਵਧਾਉਂਦੇ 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 ਗਏ। ਫਿਰ 2019 ਤੋਂ ਇਹਨਾਂ ਦੇ ਡੈਡੀ ਨੂੰ ਮੰਨ ਲਓ ਵੀ ਜਦੋਂ ਲੋਕਾਂ 'ਚ ਨਾਂ ਬਣ ਗਿਆ ਤੇ ਲੋਕ ਆਲੇ ਦੁਆਲੇ ਪਿੰਡਾਂ ਵਾਲੇ ਲਿਜਾਣ ਲੱਗ ਗਏ ਹਨਾ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਪ੍ਰੋਫੈਸ਼ਨਲੀ ਸ਼ੁਰੂ ਕਰਤਾ। 2019 'ਚ ਹੀ ਸ਼ੁਰੂ ਕਰਿਆ ਸੀ ਹਨਾ? ਠੀਕ ਹੈ। ਤੇ 2019 'ਚ ਸ਼ੁਰੂ ਕਰਿਆ ਸੀਗਾ। ਤੇ ਇਸ ਟਾਈਮ ਮੈਂ ਸਾਡੇ ਕਿਸਾਨ ਭਰਾਵਾਂ ਨੂੰ ਕਹਿਣਾ ਵੀ ਜਿਹੜੇ ਚਿੱਟਾ ਲਸਣ ਬੀਜਣਾ ਚਾਹੁੰਦੇ ਹੈਗੇ ਹਨਾ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਜੋਤ ਬਾਈ, ਪਹਿਲਾਂ ਸਵਾਗਤ ਆ ਬਾਈ ਤੁਹਾਡਾ ਸਾਡੀ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਤੇ ਬਾਈ ਨਾਲ ਹੀ ਸਾਡੇ ਸਰੋਤਿਆਂ ਨੂੰ ਐਂ ਦੱਸੋ, ਮੰਨ ਲਓ ਵੀ ਹੁਣ ਆਪਣੇ ਕੋਲੇ ਜਿਹੜਾ ਇਹ ਬੀਜ ਹੈਗਾ ਹਨਾ, ਵੀ ਇਹ ਕੀ ਰੇਟ ਆਪਾਂ ਸੇਲ ਕਰਦੇ ਹਾਂ ਜੀ?
ਇਹਦਾ ਹੀ ਆਪਾਂ 250 ਰੁਪਏ ਕਿਲੋ ਦਾ ਰੇਟ ਰੱਖਿਆ ਜੀ।
250 ਰੁਪਏ ਕਿਲੋ।
ਹਾਂਜੀ, ਫੰਗੀਸਾਈਡ ਦਾ ਟ੍ਰੀਟਮੈਂਟ ਆਪਾਂ ਇਹਨਾਂ ਨੂੰ ਕਰਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ, ਆਪਾਂ ਇਹਨਾਂ 'ਚ ਦੋ ਕੁਆਲਿਟੀਆਂ ਦਾ ਬੀਜ ਤਿਆਰ ਕਰਕੇ ਦਵਾਂਗੇ ਅਗਲੇ ਨੂੰ।
ਠੀਕ ਹੈ, ਉਹ ਕਿਵੇਂ?
ਇੱਕ ਗੱਠੀ 'ਚ ਦਵਾਂਗੇ।
ਠੀਕ ਹੈ।
ਠੀਕ ਹੈ ਜੀ। ਇੱਕ ਆਪਾਂ ਪ੍ਰੋਪਰ ਛਾਂਟੀ ਕਰਕੇ ਜਿਹੜੀਆਂ ਮੋਟੀਆਂ-ਮੋਟੀਆਂ ਗੱਠੀਆਂ ਨੇ, ਆਪਾਂ ਸਿਰਫ ਉਹੀ ਵੀ ਅਗਲੇ ਨੂੰ ਸਪਲਾਈ ਕਰਾਂਗੇ, ਕਿਉਂਕਿ ਜਿਹੜੀ ਚੀਜ਼ ਦੀ ਜੜ ਮਜ਼ਬੂਤ ਹੋਊਗੀ, ਉਹਦੀ ਚੀਜ਼ ਦਾ ਮਤਲਬ ਕਿ ਬੇਸ ਸਟਰੋਂਗ ਹੋਊਗਾ, ਬਿਲਡਿੰਗ ਕਿੱਡੀ ਮਰਜ਼ੀ ਵੱਡੀ ਕ੍ਰੀਏਟ ਕਰ ਲਓ। ਹੁਣ ਜੇ ਆਪਾਂ ਦੇਖੋ, ਹੁਣ ਇਹ 'ਚ ਮੈਂ ਦੋ ਕੁਆਲਿਟੀਆਂ ਤੁਹਾਨੂੰ ਸ਼ੋਅ ਕਰਨਾ ਚਾਹੁੰਦਾ। ਜਿਵੇਂ ਦੇਖੋ, ਇੱਕ ਆਹ ਕੁਆਲਿਟੀ ਹੋ ਗਈ।
ਬਿਲਕੁਲ, ਆਹ ਤਾਂ ਤੁਸੀਂ ਦੇਖ ਸਕਦੇ ਹੋ ਬਾਈ, ਪੂਰੀ ਵਧੀਆ ਵੱਡੀ ਗੰਢੀ ਹੈਗੀ ਹਨਾ।
ਹੁਣ ਜੇ ਆਪਾਂ ਆਹ ਚੀਜ਼ ਨੂੰ ਉਗਾਵਾਂਗੇ, ਦੇਖੋ ਇਹਦਾ ਜਦੋਂ ਰੂਟ ਇਹਦੀ ਵੀਕ ਹੋਊਗੀ, ਇਹਦਾ ਸਟੈਮ ਸਭ ਕੁਝ ਫਰੂਟ ਤੇ ਇਫੈਕਟ ਪਊਗਾ ਜੀ।
ਜਾਣੀ ਕਿ ਕਹਿਣ ਦਾ ਭਾਵ ਵੀ ਜਿਵੇਂ ਆਪਾਂ ਆਹ ਆਪਣੇ ਕੋਲ ਮੰਨ ਲਓ ਵੀ ਪੂਰੀ ਗੱਠੀ ਪਈ ਆ ਹਨਾ, ਇਹਦੇ ਵਿੱਚ ਚੰਗੀਆਂ ਡਲੀਆਂ ਵੀ ਨੇ ਤੇ ਕਮਜ਼ੋਰ ਵੀ ਨੇ ਤੇ ਚੰਗੀਆਂ ਮਾੜੀਆਂ ਵੀ ਨੇ, ਵਧੀਆ ਵੀ ਨੇ ਗੀਆਂ ਹਨਾ। ਹਾਂ, ਵੀ ਜੇ ਤਾਂ ਕਿਸੇ ਨੇ ਛਾਂਟੀ ਕਰਕੇ ਦੇਵੋਗੇ ਤੁਸੀਂ ਵੀ ਜਿਵੇਂ ਮੋਟੀਆਂ ਮੋਟੀਆਂ ਹੋ ਗਈਆਂ ਉਵੇਂ ਹਨਾ, ਉਹ ਫਿਰ ਉਹ ਕੀ ਰੇਟ ਦੇਵੋਗੇ?
ਉਹਦਾ ਰੇਟ ਆਪਾਂ 300 ਰੁਪਏ ਕਿਲੋ ਰੱਖਿਆ।
ਉਹਦਾ 300 ਰੁਪਏ ਕਿਲੋ। ਠੀਕ ਹੈ। ਤੇ ਜਿਹੜੀ ਮੰਨ ਲਓ ਕੋਈ ਐਂ ਗੱਠੀ ਲੈ ਦਿੰਦੇ ਆ ਸਭ ਉਹ 250 ਰੁਪਏ ਕਿਲੋ, ਠੀਕ ਹੈ।
ਉਹ 250 ਰੁਪਏ ਕਿਲੋ।
ਸੋ ਭਰਾਵੋ, ਇਹ ਵੀ ਇਹਨਾਂ ਨੇ ਬਹੁਤ ਵਧੀਆ ਆਪਸ਼ਨ ਦਿੱਤੀ ਆ ਬਾਈ, ਜੇ ਤੁਸੀਂ ਉਵੇਂ ਛਾਂਟੀ ਹੋਇਆ ਹੋਇਆ ਲੈਣਾ ਤਾਂ ਤੁਸੀਂ 300 ਰੁਪਏ ਕਿਲੋ ਲਿਜਾ ਸਕਦੇ ਹੋਗੇ। ਇਹ ਬੀਜ ਦੀ ਗੱਲ ਹੋ ਰਹੀ ਆ, ਜਿਹੜੇ ਬੀਜ ਤੋਂ ਤੁਸੀਂ ਅੱਗੇ ਕਈ ਗੁਣਾ ਜਿਹੜਾ ਆਪਦੀ ਫਸਲ ਆ ਗਈ ਉਹ ਪੈਦਾ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਇਹ 1 ਕਿਲੋ ਬੀਜ ਦੇ ਨਾਲ 2.5 ਕੁ ਮਰਲੇ ਲੱਗ ਜਾਣਗੇ ਹਨਾ, 2.5 ਕੁ ਮਰਲੇ ਲੱਗ ਜਾਣਗੇ। ਤੇ ਜਿਹੜਾ ਅਗੇਤਾ ਤੁਸੀਂ ਲਸਣ ਲਾਉਣਾਗਾ, ਜਿਵੇਂ ਹੁਣ ਲਾ ਰਹੇ ਹੋਗੇ, ਤਾਂ ਉਹਨੂੰ ਤੁਸੀਂ ਜੇ ਸੀਡ ਟਰੀਟਮੈਂਟ ਕਰਨਾ ਵੀ ਆ, ਇਹ ਵੀ ਕਰਨਗੇ, ਜੇ ਤੁਸੀਂ ਵੀ ਕਰਨਾ, ਜਾਂ ਕਈ ਵਾਰ ਤੁਹਾਡੇ ਕੋਲੇ ਕੋਈ ਆਪਦੇ ਕੋਲੇ ਘਰੇ ਵੀ ਪਿਆ ਹੁੰਦਾ ਹਨਾ, ਤਾਂ ਉਹ 2 ਗ੍ਰਾਮ ਕਾਰਬਨਡੇਜ਼ਮ ਨੂੰ ਉਹਨੂੰ ਪਾਣੀ 'ਚ ਘੋਲ ਕੇ 1 ਕਿਲੋ ਜਿਹੜਾ ਲਸਣ ਦਾ ਬੀਜ ਆ ਉਹਨੂੰ ਲੱਗੂਗੀ। ਤੇ ਇਹਦੇ ਥੱਲੇ ਜੋ ਮੰਨ ਲਾ ਵੀ ਜਿਵੇਂ ਕਿਸੇ ਨੇ ਲਸਣ ਬੀਜਣਾ ਹਨਾ, ਤੇ ਇਹਦੇ ਥੱਲੇ ਖਾਦ ਵਗੈਰਾ ਕਿਵੇਂ ਪਾਉਣੀ ਪੈ?
ਖਾਦ ਵਗੈਰਾ ਆਪਾਂ ਸਾਡੇ ਗੋਬਰ ਗੈਸ ਲੱਗਿਆ ਹੋਇਆ ਜੀ।
ਠੀਕ ਹੈ।
ਜਿਹੜੀ ਗੋਬਰ ਗੈਸ ਦੀ ਗੈਸ ਨਿਕਲ ਜਾਂਦੀ ਆ, ਉਹ ਵਧੀਆ ਰੇਹ ਮੰਨਿਆ ਗਿਆ ਜੀ।
ਠੀਕ ਹੈ, ਜਿਹੜੀ ਗੋਬਰ ਗੈਸ ਨਿਕਲ ਕੇ ਬਾਅਦ ਚ ਆਉਂਦੀ ਹੈਗੀ।
ਹਾਂ, ਉਹਨੂੰ ਸੁਕਾ ਕੇ ਅਸੀਂ ਉਹਨੂੰ ਪ੍ਰੋਪਰ ਐ ਮਤਲਬ ਕਿ ਪੂਰਾ ਮੈਸ਼ ਕਰਕੇ ਉਹਨੂੰ ਨੀਚੇ ਵਿਛਾ ਕੇ ਰੋਟਾਵੇਟਰ ਨਾਲ ਵਾਹ ਕੇ ਉਸ ਤੋਂ ਬਾਅਦ 'ਚ ਇੱਕ ਸਾਂਚਾ ਤਿਆਰ ਕੀਤਾ ਹੋਇਆ ਜੋ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ। ਉਹਦੀ ਆਪਾਂ ਹੁਣ ਕੋਸ਼ਿਸ਼ ਕਰਾਂਗੇ ਆਪਾਂ ਉਹਦੀ ਵੀਡੀਓ ਹੁਣ ਦੁਬਾਰਾ ਲੈ ਕੇ ਆਈਏ ਵੀ ਉਹ ਸਾਂਚਾ ਕਿਵੇਂ ਬਣੂਗਾ, ਕਿਵੇਂ ਉਹ ਬਹੁਤ ਲੋਕਾਂ ਨੂੰ ਮਤਲਬ ਕਿ ਸਮਝ ਨਹੀਂ ਆਈ ਸੀਗੀ ਕੀ ਚੀਜ਼ ਹੈ। ਹਾਂਜੀ, ਤੇ ਇੱਕ
ਵੀ ਯਾਨੀ ਜੇ ਕਿਸੇ ਨੇ ਪਾਉਣਾ ਵੀ ਜਿਹੜਾ ਰੂੜੀ ਵਾਲਾ ਖਾਦ ਆ ਗਈ ਹਨਾ, ਗੋਬਰ ਗੈਸ ਦੇ ਵਿੱਚੋਂ ਨਿਕਲੀ ਹੋਈ ਆ, ਤਾਂ ਉਹ ਤੁਸੀਂ ਸਿੱਧੀ ਪਾ ਸਕਦੇ ਹੋ, ਕਿਉਂ ਉਹਦੇ ਵਿੱਚੋਂ ਗੈਸ ਵਗੈਰਾ ਜਿਹੜੀ ਉਹ ਨਿਕਲੀ ਹੋਈ ਹੈ। ਠੀਕ ਹੈ।
ਬਾਕੀ ਜਿਹੜਾ ਗਿੱਲਾ ਰੇਹ ਹੁੰਦਾ ਜੀ, ਉਹ ਗੰਡੇ ਨੂੰ ਡੈਮੇਜ ਕਰਦਾ ਜੀ। ਜਿਹੜਾ ਸੁੱਕਾ ਰੇਹ ਆ ਨਾ, ਉਹ ਲਸਣ ਨੂੰ ਮਤਲਬ ਕਿ ਸਾਡੇ ਤਰੀਕੇ ਨਾਲ ਅਸੀਂ ਸੁੱਕਾ ਰੇਹ ਪਾ ਕੇ ਲਸਣ ਨੂੰ ਕਾਮਯਾਬ ਕਰਦੇ ਆਂ ਜੀ।
ਠੀਕ ਹੈ ਜੀ।
ਹਾਂਜੀ
ਬਿਲਕੁਲ। ਬਾਕੀ ਉਦੋਂ ਬਿਨਾਂ ਭਰਾਵੋ ਜਿਵੇਂ ਤੁਸੀਂ ਆਪ ਪਾਉਣਾ ਥੱਲੇ ਕੋਈ ਸਲਫਰ ਵਗੈਰਾ ਹੋ ਗਿਆ ਜਾਂ ਕੋਈ ਵੀ ਖਾਦਾਂ ਨੇਗੀਆਂ, ਤੇ ਉਹ ਤੁਹਾਨੂੰ ਆਪਾਂ ਜਾਣਕਾਰੀ ਦੇ ਦਾਂਗੇ ਅਗਲੀ ਵੀਡੀਓ ਦੇ ਵਿੱਚ ਵੀ ਕਿਵੇਂ ਕਿਵੇਂ ਉਹ ਕਰਨਾਗਾ। ਜਾਂ ਤੁਸੀਂ ਜਦੋਂ ਵੀ ਉਹ ਕਰੋਗੇ ਥੱਲੇ ਜ਼ਮੀਨ ਦੇ ਵਿੱਚ ਨਾਰਮਲ DAP ਵਗੈਰਾ ਜਾਂ ਜੋ ਵੀ ਚੀਜ਼ ਧਰਤੀ ਦੇ ਵਿੱਚੋਂ ਇਹਨੂੰ ਤਾਕਤ ਵਗੈਰਾ ਚਾਹੀਦੀ ਹੁੰਦੀ ਹੈਗੀ, ਉਹ ਦੇ ਸਕਦੇ ਹੋਗੇ। ਤੇ ਤੁਸੀਂ ਜਾਂ ਤਾਂ ਮੰਨ ਲਓ ਜਿਵੇਂ ਬੀਜ ਤਾ ਇਹਦੇ ਉੱਤੇ ਜਾਂ ਤਾਂ ਤੁਸੀਂ ਪਰਾਲੀ ਵਗੈਰਾ ਹੁੰਦੀ ਹੈਗੀ ਜਿਹੜੀ, ਉਵੇਂ ਪਾ ਕੇ ਉਹ ਕਰ ਸਕਦੇ ਹੋ। ਕੀ ਆਇਆ ਮੈਂ ਤੁਹਾਨੂੰ ਕਹਿਣਾ ਵੀ ਜਿਵੇਂ ਕਿਸੇ ਬਾਈ ਨੇ ਕਿਤੇ ਵੀ ਦੂਰ ਨੇੜੇ ਮੰਗਵਾਉਣਾ ਹਨਾ, ਤਾਂ ਜਿਵੇਂ ਬਾਈ ਨੇ ਦੋ ਰੇਟ ਦੱਸਤੇ, ਇੱਕ 300 ਰੁਪਏ ਕਿਲੋ ਆ, ਇੱਕ 250 ਰੁਪਏ ਕਿਲੋ ਹੈਗਾ। ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋਗੇ, ਇਹ ਤੁਹਾਨੂੰ ਕੋਰੀਅਰ ਕਰ ਦੇਣਗੇ। ਕੋਰੀਅਰ ਦਾ ਜਿਹੜਾ ਖਰਚਾ ਹੈਗਾ ਡਾਕਖਾਨੇ ਰਾਹੀਂ, ਉਹ ਤੁਸੀਂ ਅਲੱਗ ਦੇ ਦਿਓ। ਜਿਵੇਂ ਕੱਲ ਬਾਈ ਨੇ ਦਸੂਹੇ ਭੇਜਿਆ 2 ਕਿਲੋ ਹਨਾ, ਉਹਦਾ ਕਿੰਨਾ 120 ਰੁਪਏ ਖਰਚਾ ਆਇਆ?
ਹਾਂਜੀ, ਦਸੂਹੇ ਭੇਜਿਆ ਜੀ। ਉਹਦਾ 120 ਰੁਪਏ ਕੋਰੀਅਰ ਦਾ ਖਰਚਾ ਆਇਆ ਜੀ।
ਠੀਕ ਹੈ ਜੀ। ਕੋਰੀਅਰ ਕਰਵਾਇਆ, ਡਾਕਖਾਨੇ ਰਾਹੀਂ ਭੇਜਿਆ ਹੈਗਾ?
ਹਾਂਜੀ, ਡਾਕਖਾਨੇ ਰਾਹੀਂ।
ਡਾਕਖਾਨੇ ਰਾਹੀਂ ਕਰਵਾਇਆ ਹੈਗਾ, 120 ਰੁਪਏ ਉਹਦਾ ਖਰਚਾ ਆਇਆ ਹੈਗਾ। ਮੰਨ ਲਓ ਤੁਸੀਂ ਕਿਤੇ ਵੀ ਮੰਗਵਾਉਣਾ ਗਾ ਤਾਂ ਉਹਦਾ ਤੁਹਾਨੂੰ ਜਿਹੜਾ ਪਾਰਸਲ ਦਾ, ਸਪੀਡ ਪੋਸਟ, ਕੋਰੀਅਰ ਦਾ ਖਰਚਾ ਜਿਹੜਾ ਅਲੱਗ ਦੇਣਾ ਪਊਗਾ। ਜੇ ਤੁਸੀਂ ਆ ਕੇ ਲਿਜਾ ਸਕਦੇ ਹੋ ਤਾਂ ਬਾਈ ਹੋਰਾਂ ਦਾ ਧਨੌਲੇ ਦੇ ਲਵੇ ਆਤਰ ਸਿੰਘ ਵਾਲਾ ਪਿੰਡ ਹੈਗਾ ਤੇ ਬਲਵਿੰਦਰ ਸਿੰਘ ਔਲਖ, ਉੱਥੇ ਔਲਖਾਂ ਦੇ ਕੋਠੇ ਵੱਜਦੇ ਹੈਗੇ। ਉੱਥੇ ਤੁਸੀਂ ਪੁੱਛ ਸਕਦੇ ਹੋ ਵੀ ਬਲਵਿੰਦਰ ਸਿੰਘ ਔਲਖ ਦਾ ਘਰ ਕਿਹੜਾ ਹੈ ਨਾ, ਤੇ ਬਾਈ ਦਾ ਬੇਟਾ ਤੁਹਾਨੂੰ ਇਹ ਪ੍ਰੋਵਾਈਡ ਕਰਵਾ ਦੂਗਾ। ਤੇ ਇਹਨਾਂ ਦਾ ਉੱਪਰ ਨੰਬਰ ਦਿੱਤਾ ਪਿਆ, ਕਿਸੇ ਵੀ ਵੀਰ ਨੇ ਲਸਣ ਦਾ ਬੀਜ ਲੈਣਾ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਕੋਈ ਹੋਰ ਗੱਲ ਦੱਸਣੀ ਹੋਵੇ ਬਾਈ?
ਇੱਕ ਜੀ, ਬਹੁਤ ਲੋਕਾਂ ਦੇ ਫੋਨ ਆਉਂਦੇ ਨੇ, ਉਹ ਕਹਿੰਦੇ ਨੇ ਕਿ ਟਰਾਲੀਆਂ 'ਚ ਲਸਣ 170 ਰੁਪਏ, 100 ਰੁਪਏ, 110 ਰੁਪਏ ਵਿਕਦਾ ਜੀ।
ਹਾਂਜੀ। ਹਾਂ ਹਾਂ ਹਾਂ।
ਮੈਂ ਉਹਨਾਂ ਨੂੰ ਕਲੀਅਰ ਕਰਨਾ ਚਾਹੁੰਦਾ ਜੀ, ਉਹ ਲਸਣ ਸਾਨੂੰ ਨਹੀਂ ਪਤਾ ਉਹਦਾ ਓਰੀਜਨ ਕਿੱਥੋਂ ਆ, MP ਚੋਂ ਆ, ਕਿੱਥੋਂ ਆ।
ਠੀਕ ਹੈ ਜੀ।
ਅਸੀਂ ਵੇਚ ਰਹੇ ਹਾਂ ਸੀਡ, ਠੀਕ ਹੈ ਨੀ?
ਠੀਕ ਹੈ ਜੀ, ਬਿਲਕੁਲ ਬਿਲਕੁਲ।
ਸਾਡਾ ਉਹਨਾਂ ਨਾਲ ਕੋਈ ਕੰਪੈਰੀਜ਼ਨ ਨਹੀਂ ਹੈਗਾ। ਉਹਨਾਂ ਦੀ ਜਰਮੀਨੇਸ਼ਨ ਕੀ ਆ ਕੀ ਨਹੀਂ, ਉਹ ਸਾਨੂੰ ਨਹੀਂ ਪਤਾ।
ਹਾਂ,
ਸਾਨੂੰ ਸਾਡੀ ਕੁਆਲਿਟੀ ਦੀ ਜਰਮੀਨੇਸ਼ਨ ਪਤਾ।
ਬਿਲਕੁਲ ਜੀ।
ਅਸੀਂ ਆਪਦੀ ਕੁਆਲਿਟੀ ਪਹਿਲਾਂ ਟੈਸਟ ਕਰਕੇ ਫੇਰ ਹੀ ਤੁਹਾਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ।
ਹਾਂ ਬਿਲਕੁਲ, ਇਹ ਸਾਰੇ ਭਰਾਵਾਂ ਨੂੰ ਬਾਈ ਨੇ ਬਹੁਤ ਵਧੀਆ ਸਵਾਲ ਦਾ ਆਪਾਂ ਕਹੀਏ ਜਵਾਬ ਦਿੱਤਾ, ਜਿਹੜਾ ਲੋਕਾਂ ਦਾ ਸਵਾਲ ਹੁੰਦਾਗਾ। ਕਿਉਂ ਆਮ ਹੀ ਆਪਣੇ ਲੋਕ ਕਹਿ ਜਾਂਦੇ ਆ ਵੀ ਯਾਰ ਟਰਾਲੀਆਂ ਤਾਂ ਆਹ ਰੇਟ ਵਿਕੀ ਜਾਂਦਾ ਹਨਾ। ਉਹ ਬਾਈ ਕੋਈ MP ਤੋਂ ਆਉਂਦਾ, ਕੋਈ ਤਾਮਿਲਨਾਡੂ ਤੋਂ ਆਉਂਦਾ ਹਨਾ। ਉਹਦੀ ਵੀ ਤੁਹਾਨੂੰ ਮੈਂ ਕਹਾਣੀ ਦੱਸਦਾ। ਤੁਸੀਂ ਐਂ ਕਰਿਓ, ਇੱਕ ਪਾਸੇ ਤਾਂ 1 ਕਿੱਲੋ ਲੈ ਕੇ ਆਹ ਬੀਜ ਲਿਓ, ਇੱਕ ਪਾਸੇ ਤੁਸੀਂ ਉਹ ਜਿਹੜਾ ਸਸਤਾ ਗਾ 5-4 ਕਿੱਲੋ ਲੈ ਕੇ ਉਹ ਬੀਜ ਲਿਓ। ਉਹ ਬੀਜ ਨੂੰ ਇੱਥੇ ਜਦੋਂ ਤੁਸੀਂ ਐਤਕੀ ਇੱਕ ਵਾਰੀ ਬੀਜੋਗੇ ਤਾਂ ਉਹਨੂੰ ਇੱਕ ਵਾਰੀ ਬਾਈ ਸਰਵਾਈਵ ਕਰਨ ਦੇ ਵਿੱਚ ਹੀ ਆਪਣੇ ਮੌਸਮ ਦੇ ਅਨੁਸਾਰ ਢਲਣ ਵਾਸਤੇ ਹੀ ਉਹਨੂੰ ਸਾਲ 2 ਸਾਲ ਲੱਗ ਜਾਂਦੇ ਹੈਗੇ, ਵੀ 2-3 ਸੀਜ਼ਨਾਂ ਦੇ ਵਿੱਚ ਤਾਂ ਉਹ ਉਰੇ ਵਾਲੇ ਆਪਣੇ ਮਿੱਟੀ ਦੇ ਅਕੋਰਡਿੰਗ ਢਲੂਗਾ ਹੀ ਢਲੂਗਾ।
ਹਾਂਜੀ ਹਾਂ,
ਜਿਹੜਾ ਇਹ ਲਸਣ ਹੈਗਾ ਇਹਨਾਂ ਵਾਲਾ, ਇਹ ਆਪਣੀ ਪੰਜਾਬ ਦੀ ਮਿੱਟੀ ਦੇ ਅਨੁਸਾਰ, ਆਪਣੇ ਪੰਜਾਬ ਦੇ ਵਾਤਾਵਰਨ ਦੇ ਅਨੁਸਾਰ ਢਲਿਆ ਹੋਇਆ ਹੈਗਾ। ਜਿਵੇਂ ਆਪਾਂ ਕਹਿੰਦੇ ਹਾਂ ਵੀ ਇੱਕ ਪੰਜਾਬ ਦਾ ਜੰਮਿਆ ਹੋਇਆ, ਇੱਕ ਕੋਈ ਕਿਤੇ ਬਾਹਰ ਦਾ ਆ ਕੇ, ਆਪਾਂ ਕਿਤੇ ਵੀ ਦੂਸਰੇ ਜਾਂਦੇ ਹਾਂ ਤਾਂ ਆਪਾਂ ਨੂੰ ਮੌਸਮ ਦਾ, ਵਾਤਾਵਰਨ ਦਾ ਬਹੁਤ ਫਰਕ ਪੈ ਜਾਂਦਾ ਹੈ ਨਾ, ਬਿਲਕੁਲ ਜੀ।
ਉਹਨੂੰ ਢਲਣ ਨੂੰ ਟਾਈਮ ਲੱਗਦਾ।
ਤੇ ਨੰਬਰ ਇਹੀ ਪਾ ਦੇਣਾ ਜੀ ਤੁਸੀਂ ਮੈਨੂੰ ਫੋਨ ਕਰਦੀ ਹੈ ਨਾ?
ਹਾਂਜੀ, 9417465420 ਜੀ।
ਠੀਕ ਹੈ ਜੀ, ਇਹ ਬਾਈ ਦਾ ਨੰਬਰ ਹੈਗਾ ਤੇ ਵੱਧ ਤੋਂ ਵੱਧ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ
ਬਹੁਤ ਲੰਬਾ ਸਮਾਂ ਇਹਨਾਂ ਦਾ ਇਸ ਖੇਤੀ ਦੇ ਵਿੱਚ ਤਜਰਬਾ ਹੈਗਾ, ਕਿਉਂ ਜਿੰਨਾ ਟਾਈਮ ਇਹਨਾਂ ਨੂੰ ਖੇਤੀ ਕਰਦਿਆਂ ਨੂੰ ਹੋ ਗਿਆ, ਉਦੋਂ ਇਹ ਛੋਟਾ ਜਿਹਾ ਜਦੋਂ ਉੱਠਦਾ ਸੀ ਤਾਂ ਆਪਣੇ ਡੈਡੀ ਦੇ ਨਾਲ ਵੀ ਕੰਮ ਕਰਾਉਂਦਾ ਰਿਹਾ ਹੈਗਾ। ਮੇਰੀਆਂ ਬਾਈ ਨਾਲ ਹੁੰਦੀਆਂ ਸੀ ਗੱਲਾਂ। ਤੇ ਬੱਚਾ ਵੀ ਤੁਸੀਂ ਦੇਖੋ ਬਾਈ, ਇਹਨੇ ਬਾਹਰ ਵਿਦੇਸ਼ ਜਾਣ ਦੀ ਚੱਸ ਨਹੀਂ ਕੀਤੀ ਹੈਗੀ ਵੀ ਮੈਂ ਵਿਦੇਸ਼ ਦੀ ਧਰਤੀ ਤੇ ਜਾਵਾਂ। ਇਹਨੇ ਸੋਚਿਆ ਵੀ ਮੈਂ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਵੀ ਆਪਦੀ ਧਰਤੀ ਤੇ ਕੰਮ ਕਰਾਂ, ਆਪਦੇ ਲੋਕਾਂ ਲਈ ਕੰਮ ਕਰਾਂ। ਸੋ ਬਾਈ ਮੈਂ ਕਹਿੰਦਾ ਵੀ ਤੁਸੀਂ ਲਸਣ ਦੀ ਖੇਤੀ ਦੇ ਵਿੱਚ ਆਓ, ਥੋੜ੍ਹਾ ਥੋੜ੍ਹਾ ਲਾਉਣਾ ਤੁਸੀਂ ਸਟਾਰਟ ਕਰੋ ਤੇ ਬਹੁਤ ਵਧੀਆ ਇਹਦੇ ਵਿੱਚ ਉਹ ਹੈਗਾ। ਬਾਕੀ ਅੱਗੇ ਆਉਣ ਵਾਲੀ ਖੇਤੀ ਵੀ ਇਹੀ ਆਊਗੀ, ਜਿਵੇਂ ਕਣਕ ਝੋਨੇ ਤੋਂ ਇੱਕ ਦਿਨ ਗੌਰਮੈਂਟਾਂ ਨੇ ਚੱਕਣੋਂ ਹਟ ਜਾਣਾ, ਆਪਾਂ ਨੂੰ ਇਹੀ ਖੇਤੀਆਂ ਜਿਵੇਂ ਲਸਣ ਹੋ ਗਏ, ਪਿਆਜ਼ ਹੋ ਗਏ, ਇੱਦਾਂ ਦੀਆਂ ਹੀ ਖੇਤੀਆਂ ਕਰਨੀਆਂ ਪਿਆ ਕਰਨਗੀਆਂ ਜਿਹੜੀਆਂ ਰੋਜ਼ ਲੋਕਾਂ ਦੀ ਰਸੋਈ ਦੇ ਵਿੱਚ ਵਰਤੋਂ ਚ ਆਉਂਦੀਆਂ ਨੇ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, Thank you ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।